ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪਨੀਰ ਭੁਰਜੀ। ਹਾਂ ਫਰੈਂਡ, ਅੱਜ ਆਪਾਂ ਰੈਸਟੋਰੈਂਟ ਔਰ ਢਾਬੇ ਤੋਂ ਵੀ ਟੇਸਟੀ ਪਨੀਰ ਭੁਰਜੀ ਘਰੇ ਬਣਾ ਕਰ ਤਿਆਰ ਕਰਾਂਗੇ। ਇੱਕ ਵਾਰ ਤੁਸੀਂ ਮੇਰੇ ਕਹੇ ਨਾਲ ਇਸ ਤਰ੍ਹਾਂ ਪਨੀਰ ਭੁਰਜੀ ਬਣਾਓਗੇ ਨਾ, ਜਿਵੇਂ ਮੈਂ ਬਣਾਈ ਹੈ, ਕਦੇ ਇਹਦਾ ਸਵਾਦ ਭੁੱਲ ਨਹੀਂ ਪਾਓਗੇ। ਚਲਿਏ ਤਾਂ ਬਣਾਉਣਾ ਸਟਾਰਟ ਕਰਦੇ ਹਾਂ, ਜਿਹਦੇ ਲਈ ਗੈਸ ਤੇ ਇੱਕ ਕੜਾਈ ਰੱਖਾਂਗੇ। ਕੜਾਈ 'ਚ ਪਾ ਦਾਂਗੇ ਸਰ੍ਹੋਂ ਦਾ ਤੇਲ 1.5 ਚਮਚ। ਇੱਥੇ ਮੈਂ ਸਰ੍ਹੋਂ ਦਾ ਤੇਲ ਲਿੱਤਾ ਹੈ, ਤੁਸੀਂ ਇੱਥੇ ਰਿਫਾਈਨਡ ਆਇਲ ਜਾਂ ਦੇਸੀ ਘਿਓ ਦਾ ਇਸਤੇਮਾਲ ਕਰ ਸਕਦੇ ਹੋ। ਜਦੋਂ ਤੇਲ 'ਚ ਧੂੰਆਂ ਉੱਠਣ ਲੱਗ ਜੇ, ਗੈਸ ਦਾ ਫਲੇਮ ਕਰ ਦਿਓ ਲੋ। ਇਹਦੇ ਵਿੱਚ ਪਾ ਦਿਓ 1 ਚਮਚ ਜੀਰਾ ਔਰ 5-6 ਪਾ ਦਿਓ ਸਾਬੁਤ ਕਾਲੀ ਮਿਰਚ, 2 ਸੁੱਕੀ ਲਾਲ ਮਿਰਚ। ਮੈਂ 10-12 ਕਲੀਆਂ ਲਸਣ ਦੀਆਂ ਲਿੱਤੀਆਂ ਸੀ, ਉਹਨੂੰ ਮੈਂ ਕੱਟ ਕੇ ਪਾਇਆ, 2 ਹਰੀ ਮਿਰਚਾਂ ਨੂੰ ਵੀ ਮੈਂ ਕੱਟ ਕੇ ਪਾਇਆ। ਤੁਸੀਂ ਇਹਨਾਂ ਦਾ ਪੇਸਟ ਬਣਾ ਕੇ ਵੀ ਪਾ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜਦੋਂ ਇਹ ਭੁੰਨੀ ਜਾਊਗੀ, ਜਦ ਮੈਂ 2 ਪਿਆਜ਼ ਚੌਪਰ 'ਚ ਚੌਪ ਪਾ ਕੇ ਬਾਰੀਕ ਬਾਰੀਕ ਚੌਪ ਕਰ ਲਿਆ ਹੈ, ਇਹਨੂੰ ਵੀ ਪਾ ਕੇ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਧਿਆਨ ਰਵੇ, ਪਿਆਜ਼ ਨੂੰ ਆਪਾਂ ਲਾਲ ਨਹੀਂ ਕਰਨਾ ਹੈ, ਸਿਰਫ ਕੱਚਾਪਨ ਇਹਦਾ ਕੱਢਣਾ ਹੈ। ਜਦੋਂ ਪਿਆਜ਼ ਥੋੜ੍ਹਾ ਜਿਹਾ ਭੁੰਨ ਜਾਊਗਾ ਤਾਂ ਆਪਾਂ ਇਹਦੇ ਅੰਦਰ ਪਾ ਦਾਂਗੇ 2 ਟਮਾਟਰ। ਇੱਥੇ ਤੁਸੀਂ ਟਮਾਟਰ ਦੀ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ। ਬਸ ਹਲਕਾ ਜਿਹਾ ਟਮਾਟਰ ਨੂੰ ਸੌਫਟ ਕਰ ਲਾਂਗੇ। ਜਦੋਂ ਟਮਾਟਰ ਸੌਫਟ ਹੋ ਜਾਣਗੇ, ਆਪਾਂ ਕੁਝ ਮਸਾਲੇ ਪਾਵਾਂਗੇ। 1 ਚਮਚ ਧਨੀਆ ਪਾਊਡਰ ਪਾ ਦਾਂਗੇ, ਨਾਲ ਹੀ ਪਾ ਦਾਂਗੇ ਅੱਧਾ ਚਮਚ ਹਲਦੀ ਪਾਊਡਰ, ਨਮਕ ਪਾ ਦਾਂਗੇ ਟੇਸਟ ਅਨੁਸਾਰ ਔਰ 1 ਚਮਚ ਪਾ ਦਾਂਗੇ ਆਪਾਂ ਲਾਲ ਮਿਰਚ ਦਾ ਪਾਊਡਰ। ਤਿੱਖਾ ਤੁਸੀਂ ਆਪਦੇ ਹਿਸਾਬ ਨਾਲ ਕਰ ਰੱਖ ਸਕਦੇ ਹੋ। ਅੱਧਾ ਚਮਚ ਪਾ ਦਾਂਗੇ ਆਪਾਂ ਇਹ 'ਚ ਗਰਮ ਮਸਾਲਾ। ਥੋੜ੍ਹਾ ਜਿਹਾ ਪਾਣੀ ਪਾ ਕੇ ਸਾਰੇ ਮਸਾਲਿਆਂ ਨੂੰ ਮਿਕਸ ਕਰਦੇ ਹੋਏ ਆਪਾਂ ਇਹਨਾਂ ਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਕਿ ਇਹ ਤੇਲ ਨਹੀਂ ਛੱਡ ਦਿੰਦੇ। ਜਦੋਂ ਮਸਾਲਾ ਤੇਲ ਛੱਡ ਦਿੰਦਾ ਤਾਂ ਸਮਝ ਲਓ ਮਸਾਲਾ ਪੱਕ ਗਿਆ ਹੈ। ਮਸਾਲੇ ਨੇ ਤੇਲ ਛੱਡਤਾ ਹੈ। ਗੈਸ ਦਾ ਫਲੇਮ ਮੀਡੀਅਮ ਹੈ। ਮੈਂ 250 ਗ੍ਰਾਮ ਪਨੀਰ ਲਿੱਤਾ ਹੈ, ਘਰ ਦਾ ਬਣਾਇਆ ਹੋਇਆ ਪਨੀਰ ਹੈ, ਤੁਸੀਂ ਬਾਜ਼ਾਰ ਦਾ ਬਣਾਇਆ ਹੋਇਆ ਵੀ ਲੈ ਸਕਦੇ ਹੋ। ਤਾਂ ਪਨੀਰ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅਗਰ ਤੁਸੀਂ ਪਨੀਰ ਭੁਰਜੀ ਥੋੜ੍ਹੀ ਡਰਾਈ ਡਰਾਈ ਖਾਣਾ ਚਾਹੁੰਦੇ ਹੋ, ਸੁੱਕੀ ਸੁੱਕੀ, ਤਾਂ ਇਹਦੇ ਵਿੱਚ ਤੁਸੀਂ ਬਿਲਕੁਲ ਵੀ ਪਾਣੀ ਨਹੀਂ ਪਾਣਾ ਹੈ। ਅਗਰ ਤੁਸੀਂ ਥੋੜ੍ਹੀ ਜਿਹੀ ਲਿਪਟਮੀ ਜਿਹੀ ਖਾਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਸਕਦੇ ਹੋ। ਮੈਂ ਅੱਧਾ ਕੱਪ ਪਾਣੀ ਪਾਇਆ ਕਿਉਂਕਿ ਮੈਂ ਥੋੜ੍ਹੀ ਜਿਹੀ ਲਿਪਟਮੀ ਬਣਾਉਂਗੀ। ਤਾਂ ਲਿਪਟਮੀ ਜਿਹੀ ਭੁਰਜੀ ਇੱਕ ਵਾਰ ਤੁਸੀਂ ਮੇਰੀ ਤਰ੍ਹਾਂ ਬਣਾ ਕੇ ਦੇਖਿਓ ਫਰੈਂਡ, ਘਰ ਵਾਲੇ ਤੁਹਾਡੀ ਤਾਰੀਫ ਕਰੇ ਬਿਨਾਂ ਨਹੀਂ ਰਹਿ ਪਾਣਗੇ। ਤੁਸੀਂ ਇੱਕ ਵਾਰ ਜ਼ਰੂਰ ਇਹ ਮੇਰੀ ਤਰ੍ਹਾਂ ਭੁਰਜੀ ਪਨੀਰ ਦੀ ਬਣਾ ਕੇ ਖਾਈਓ। ਤਾਂ ਥੋੜ੍ਹਾ ਪਾਣੀ ਪਾ ਕੇ ਆਪਾਂ 2-3 ਮਿੰਟ ਇਹਨੂੰ ਇਸੇ ਤਰ੍ਹਾਂ ਮੀਡੀਅਮ ਫਲੇਮ 'ਤੇ ਪਕਾਵਾਂਗੇ। ਤਾਂ ਜਦੋਂ ਇਹ ਥੋੜ੍ਹੀ ਜਿਹੀ ਪੱਕ ਜੂਗੀ, ਮੈਂ ਇਹਦੇ ਵਿੱਚ ਪਾਏ ਥੋੜ੍ਹੇ ਜਿਹੇ ਮਟਰ। ਤਾਂ ਫਰੈਂਡ, ਮੈਂ ਪਹਿਲਾਂ ਮਟਰ ਪਾਉਣਾ ਭੁੱਲ ਗਈ ਸੀ, ਤਾਂ ਹੁਣ ਮੈਂ ਮਟਰ ਨੂੰ ਨਾ ਉਬਾਲ ਲਿਆ ਹੈ। ਉਬਾਲ ਕੇ ਮੈਂ ਥੋੜ੍ਹੇ ਜਿਹੇ ਮਟਰ ਇਹਦੇ ਵਿੱਚ ਪਾ ਰਹੀ ਹਾਂ।
ਅਗਰ ਤੁਸੀਂ ਮਟਰ ਉਬਾਲਣਾ ਨਹੀਂ ਚਾਹੁੰਦੇ, ਤੁਸੀਂ ਮਸਾਲਾ ਭੁੰਨਦੇ ਹੋ ਨਾ, ਉਦੋਂ ਹੀ ਥੋੜ੍ਹੇ ਜਿਹੇ ਮਟਰ ਪਾ ਦਿਓ ਤਾਂ ਕਿ ਮਸਾਲੇ ਦੇ ਅੰਦਰ ਹੀ ਮਟਰ ਪੱਕ ਜਾਣ। ਜਦੋਂ ਮਟਰ ਚੰਗੀ ਤਰ੍ਹਾਂ ਪੱਕ ਜਾਣ, ਉਦੋਂ ਤੁਸੀਂ ਇਹਦੇ ਵਿੱਚ ਪਨੀਰ ਪਾਣਾ ਹੈ। ਤਾਂ ਬਸ 2 ਮਿੰਟ ਹੋਰ ਪਕਾ ਲਾਂਗੇ, ਥੋੜ੍ਹਾ ਜਿਹਾ ਹਰਾ ਧਨੀਆ ਪਾ ਦਾਂਗੇ। ਤੁਸੀਂ ਕਸੂਰੀ ਮੇਥੀ ਦਾ ਇਸਤੇਮਾਲ ਵੀ ਇੱਥੇ ਕਰ ਸਕਦੇ ਹੋ। ਬਸ 2 ਮਿੰਟ ਆਪਾਂ ਇਹਨੂੰ ਹੋਰ ਪਕਾ ਲੈਣਾ ਹੈ ਮੀਡੀਅਮ ਫਲੇਮ ਤੇ, ਜ਼ਿਆਦਾ ਨਹੀਂ ਪਕਾਣਾ ਹੈ ਕਿਉਂਕਿ ਭੁੱਜੀ ਜੋ ਹੈ ਸਾਡੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਬਹੁਤ ਹੀ ਟੇਸਟੀ ਬਣੀ ਸੀ, ਘਰ 'ਚ ਸਭ ਨੂੰ ਬਹੁਤ ਪਸੰਦ ਆਈ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਔਰ ਇਹਨੂੰ ਆਪਾਂ ਇੱਕ ਸਰਵਿੰਗ ਪਲੇਟ 'ਚ ਸਰਵ ਕਰ ਲਾਂਗੇ। ਪੂੜੀ ਹੋ, ਚਪਾਤੀ ਹੋ, ਰਾਈਸ ਹੋ, ਰੋਟੀ ਹੋ, ਕਿਸੇ ਨਾਲ ਵੀ ਤੁਸੀਂ ਆਪ ਇਹ ਭੁੱਜੀ ਨੂੰ ਖਾ ਸਕਦੇ ਹੋ। ਪਲੀਜ਼ ਫਰੈਂਡ, ਤੁਸੀਂ ਇੱਕ ਵਾਰ ਇਸ ਤਰ੍ਹਾਂ ਭੁੱਜੀ ਜ਼ਰੂਰ ਬਣਾ ਕੇ ਖਾਈਓ। ਅਗਰ ਤੁਸੀਂ ਮੇਰੀ ਰੈਸਿਪੀ ਟਰਾਈ ਕਰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਓ ਕਿ ਇਹ ਪਨੀਰ ਭੁੱਜੀ ਤੁਹਾਨੂੰ ਕਿਹੋ ਜਿਹੀ ਲੱਗੀ। ਫੇਰ ਮਿਲਾਂਗੇ ਆਪਾਂ ਇੱਕ ਨਈ ਆਸਾਨ ਰੈਸਪੀ ਨਾਲ। ਤਦ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੀ ਤਰਫੋਂ ਸਤਿ ਸ੍ਰੀ ਅਕਾਲ।